ਸਪੀਕਰ ਸਾਹਿਬ, ਮੇਰੀ ਬੇਨਤੀ ਆ, ਪਿਛਲੇ ਦਿਨਾਂ 'ਚ ਰਜਿੰਦਰ ਨਗਰ ਦਿੱਲੀ 'ਚ ਬਹੁਤ ਮੰਦਭਾਗੀ ਘਟਨਾ ਹੋਈ, ਜਦੋਂ ਪਾਣੀ 'ਚ ਸਾਡੇ U P S C ਨੂੰ ਤਿਆਰੀ ਕਰ ਰਹੇ ਬੱਚੇ ਜਿਹੜੇ ਆ, ਉਹਨਾਂ ਦੀ ਡੈਥ ਹੋ ਗਈ। ਇਹ ਸਾਡੇ ਵਾਸਤੇ ਮੰਦਭਾਗੀ ਗੱਲ ਹੈ। ਸਾਡੇ ਜਿਹੜੇ ਸ਼ਾਰਪ ਬੱਚੇ ਆ, ਜਿਹੜੇ ਬਹੁਤ ਹੀ ਕਾਬਲ ਬੱਚੇ ਆ, ਉਹ ਜਿਹੜੇ ਕੰਪੀਟੀਟਿਵ ਐਗਜ਼ਾਮ ਹੈ, ਉਹਨਾਂ 'ਚ ਲੱਖਾਂ ਰੁਪਇਆ ਦੇ ਕੇ ਦਿੱਲੀ ਜਾਂ ਵੱਡੇ ਸ਼ਹਿਰਾਂ 'ਚ ਤਿਆਰੀਆਂ ਵਾਸਤੇ ਜਾਂਦੇ ਆ। ਪੰਜਾਬ ਸਰਕਾਰ ਨੇ ਔਰ ਦਿੱਲੀ ਸਾਡੇ ਮਾਣਯੋਗ ਜਿਹੜੇ ਨੈਸ਼ਨਲ ਕਨਵੀਨਰ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੇ ਸਕੀਮ ਸ਼ੁਰੂ ਕੀਤੀ ਆ, ਜਿਹਦੇ ਤੇ U P S C ਔਰ ਬਾਕੀ ਕੰਪੀਟੀਟਿਵ ਐਗਜ਼ਾਮ ਵਾਸਤੇ ਬੱਚਿਆਂ ਨੂੰ ਪੰਜਾਬ ਔਰ ਦਿੱਲੀ ਦੀਆਂ ਸਰਕਾਰਾਂ ਆਪ ਜਿਹੜਾ ਆ ਉਹਨਾਂ ਦਾ ਖਰਚਾ ਆਪ ਸਹਿਨ ਕਰਦੀਆਂ, ਪੈਸਾ ਦਿੰਦੀਆਂ। ਭਾਰਤ ਸਰਕਾਰ ਨੂੰ ਇੱਕ ਇਹੋ ਜਿਹੀ ਸਕੀਮ ਚਲਾਉਣੀ ਚਾਹੀਦੀ ਆ ਜਿਹਦੇ ਰਾਹੀਂ ਕੰਪੀਟੀਟਿਵ ਐਗਜ਼ਾਮ 'ਚ ਜਿਹੜੇ ਬੱਚੇ ਐਨਰੋਲ ਹੋਣ ਵਾਲੇ, ਉਹਨਾਂ ਦਾ ਸਾਰਾ ਖਰਚਾ ਭਾਰਤ ਸਰਕਾਰ ਜਿਹੜੀ ਆ ਆਪਣੇ ਸਿਰ ਤੇ ਲਵੇ, ਤਾਂ ਕਿ ਇਹ ਬੱਚੇ ਦੇਸ਼ ਦੀ ਔਰ ਆਪਣੇ ਆਪਣੇ ਸੂਬਿਆਂ ਦੀ ਸੇਵਾ ਕਰ ਸਕੇ। ਇੰਨੀਆਂ ਬੇਨਤੀਆਂ ਕਰਕੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।